ਉੱਤੇ ਮਿਲੀ ਸੀਗੀ ਹੋ ਸਕਦਾ ਇਹ ਮਹੀਨਾ ਵੀ ਦਿਨ ਵੀਡੀਓ ਪੁਰਾਣੀ ਹੋਵੇ ਇੱਕ ਬਜ਼ੁਰਗ ਮਾਤਾ ਨੂੰ ਇੱਕ ਜਲਮ ਕੁੜਦਾ ਇੱਕ ਦਰਿੰਦਾ ਕੁੜਦਾ ਉਹਦਾ ਰਿਸ਼ਤਾ ਕੋਈ ਵੀ ਹੋ ਸਕਦਾ ਵੀ ਉਹਦੀ ਤਾਈ ਚਾਚੀ ਮਾਸੀ ਦਾਦੀ ਜਾਂ ਮਾਂ ਕਹਿ ਸਕਦੇ ਮਾਂ ਲੱਗਦੀ ਹੋਵੇ ਉਹਨੂੰ ਪਸ਼ੂਆਂ ਨੂੰ ਕੁੜਦਾ ਉਹ ਵੀਡੀਓ ਹੈ ਪਤਾ ਨਹੀਂ ਕਿੱਥੋਂ ਦੀ ਆ ਉਹ ਵਾਇਰਲ ਹੋਈ ਜਾਂਦੀ ਆ ਇਹ ਵੀਡੀਓ ਤੁਸੀਂ ਸਾਰੀ ਦੇਖਿਓ ਵੀਡੀਓ ਤੋਂ ਬਾਅਦ ਦੇ ਵਿੱਚ ਆਪਾਂ ਇਹਦੇ ਬਾਰੇ ਕਰਦੇ ਆਂ ਗੱਲ ਇਹਦੇ ਬਾਰੇ ਆਪਾਂ ਕਰਦੇ ਆਂ ਪਤਾ ਇਹ ਹੈ ਕਿ ਤੁਹਾਨੂੰ ਜਾਲ ਤੋਂ ਇਹ ਦਰਿੰਦਾ ਹੈ ਇੰਨੀ ਇਨਸਾਨੀਅਤ ਕਰ ਗਈ ਇੰਨੀ ਇਨਸਾਨੀਅਤ ਕਰ ਗਈ ਜੇ ਕੋਈ ਇਨਸਾਨ ਪਸੂ ਪਸੂ ਉਹ ਵੀ ਨਹੀਂ ਇਦਾਂ ਕੌਣ ਕਰਦਾ ਜਿਵੇਂ ਉਹ ਕੁਰਦਾ ਐਸਾ ਕੁੱਟੜਦਾ ਐਸਾ ਜ਼ਾਲਮ ਆਪਾਂ ਪਤਾ ਕਰੀਏ ਔਰਤ ਹੀ ਔਰਤ ਦਾ ਸਾਕੋ ਵੱਡੀ ਦੁੱਖਣੀ ਪਈ ਆਜੋ ਆਪੋ ਪਹਿਲਾ ਵੇਲੇ ਵੀਡੀਓ ਫਿਰ ਆਪਾਂ ਇਹਦੇ ਬਾਰੇ ਕਰਦੇ ਆ ਸਾਰੀ ਗੱਲ ਆਹ ਤੁਸੀਂ ਹੁਣ ਵੇਖੋ ਇਸ ਵੀਡੀਓ ਦੇ ਵਿੱਚ ਇਹ ਨੌਜਵਾਨ ਇਦਾਂ ਲੱਗਦਾ ਜਿਵੇਂ ਕਿਸੇ ਨਸ਼ੇ ਦਾ आदी ਹੁੰਦਾ ਜਾਂ ਉਹਦੀ ਮਾਂ ਨੇ ਉਹਨੂੰ ਪੈਸੇ ਨਹੀਂ ਦਿੱਤੇ ਹੁੰਦੇ ਚਿੱਟਾ ਚੁੱਟਿਆ ਚਿੱਟਾ ਅੱਜਕੱਲ ਜਨਤਾ ਜਾਦੇ ਖਾਂਦੀ ਆ ਜਾਂ ਕੋਈ ਗੋਲੀਆਂ ਗੱਪੇ ਖਾਈ ਜਾਂਦੇ ਆ ਜਦੋਂ ਘਰੋਂ ਪੈਸੇ ਨਹੀਂ ਮਿਲਦੇ ਉਦੋਂ ਇਹਨੂੰ ਘਰਦਿਆਂ ਨੂੰ ਕੁੱਟਦੇ ਆ ਆਈ ਮੈਸ ਹੌਸ ਹੁੰਦਾ ਬਾਕੀ ਤੁਸੀਂ ਦੱਸੋ ਵੀ ਕੀ ਹੋ ਸਕਦਾ ਵੀ ਜਾਂ ਇਹਦੀ ਮਾਂ ਵੀ ਹੋ ਸਕਦੀ ਜਾਂ ਕੋਈ ਹੋਰ ਰਸਤਾ ਕੋਈ ਹੋਰ ਵੀ ਹੋ ਰਿਹਾ ਨਾ ਹੋ ਸਕਦਾ ਜੋ ਇਸ ਤਰ੍ਹਾਂ ਇਹਦੀ ਨੌਜਵਾਨ ਪਟ কুমারਾਂ ਕਰ ਦਿਆ ਆ ਦੋ ਜਨਾਨੀਆਂ ਪਰਦੀਆਂ ਕੋਲੇ ਹਾਂ ਲੱਗਦਾ ਜਾਂ ਤਾਂ ਇਹ ਸਮਾਦਾ ਕੋਲ ਕਿ ਪਰਸ ਜਾਂ ਕੋਈ ਪੈਸੇ ਜਾਂ ਕੋਈ ਘਣੇ ਚੋਰੀ ਕਰਦੇ ਹੋਣੇ ਆ ਇਹ ਖੇਤਾਂ ਚ ਠੀਕ ਝਗੜਾ ਮਾਦਾ ਤੋਂ ਬਹੁਤ ਪੈਂਦਾ ਪਰ ਕੋਈ ਵੀ ਨਹੀਂ ਆਇਆ ਸ਼ਰਮਤ ਮਾਲ ਦੀ ਗੱਲ ਇਹ ਆ ਕੀ ਹੋ ਸਕਦਾ ਕੀ ਕਰੋ ਮਾਦਾ ਦੱਸੋ ਰੱਬ ਵੀ ਬਚਾਵੇ ਹਜੇ ਨਸ਼ੇੜੀ ਬੰਦਿਆਂ ਤੋਂ ਜੋ ਲੁੱਟਾ ਖੂਆ ਕਰਦੇ ਆ ਜਾਂ ਸੱਟਾ ਮਾਰਦੇ ਆ ਬੇਰਜਾਨੀ ਕਿੱਥੇ ਭਰਨਗੇ ਬਾਕੀ ਸचेत ਹੋਵੇ ਇਹਨਾਂ ਤੋਂ ਬਚੋ ਇਹਨਾਂ ਦਾ ਪਤਾ ਜਰੂਰ ਕਰੋਗੇ ਹੈ ਕੌਣ ਆਏ ਇੱਡਾ ਬੇੜਾ ਕਰਕੰਤ ਦੁਨੀਆਂ ਦਾ ਆਓ ਜੀ ਜੀ ਆਇਆਂ ਇੱਕ ਵੀਡੀਓ ਵਾਇਰਲ ਹੋਈ ਜਾਂਦੀ ਹੈ WhatsApp ਤੇ ਆਈ ਸੀਗੀ ਇਹ ਉਸਦਾ ਪੁਰਾਣੀ ਵੀਡੀਓ ਹੋਵੇ ਮਹੀਨਾ ਵੀ ਦਿਨ ਪੁਰਾਣੀ ਹੋਵੇ ਇੱਕ ਬਜ਼ੁਰਗ ਮਾਤਾ ਉਹ ਨੂੰ ਨਾ ਹੋ ਖੇਤਾਂ ਦੇ ਵਿੱਚ ਸੁੱਟ ਕੇ ਕਿ ਜਾ ਤਾ ਉਹ ਵਡਾ ਮੁੰਡਾ ਉਹਨੂੰ ਕੁੱਟਦਾ ਉਹਦੀ ਮਾਂ ਹੋਊਗੀ ਉਹ ਉਹਦੀ ਮਾਤਾ ਹੋਊਗੀ ਜਾਂ ਕੋਈ ਤਾਈ ਚਾਚੀ ਮਾਸੀ ਜੇ ਕੋਈ ਰਸਤਾ ਹੋਵੇ ਜਦੋਂ ਉਹ ਰਸਤਾ ਵਾਲਾ ਜ਼ਰੂਰ ਹੋਊਗਾ ਉਸ ਮੁੰਡੇ ਦਾ ਉਹਦੇ ਵਿੱਚ ਆਪਾਂ ਵੇਖਦੇ ਆਂ ਵੀ ਉਹਨੂੰ ਕੁੱਟੀ ਜਾਂਦਾ ਮੋਰੂ ਕੋ ਵੀਡੀਓ ਬਣਾ ਕੇ viral ਕਰਦਾ ਪਤਾ ਨਹੀਂ ਇੰਨਾ ਵੱਡਾ ਕਿਹੜਾ ਮਾਤਾ ਸੁਖਣਾ ਹੋ ਗਿਆ ਨਾਉ ਨਾ ਪਛਮਾਨੂ ਵੀ ਐ ਮਹਲਾ ਰਿਕਾਰਡ ਦਾਣਾ ਜਿਵੇਂ ਉਹ ਕੁੱਟੀ ਜਾਂਦਾ ਲੱਤਾਂ ਦਾ ਮੁਖੀਆਂ ਨਾਲ ਨਾਲ ਦੋ ਜਨਾਨੀਆਂ ਬਾਅਦੇ ਵਿੱਚ ਆਉਂਦੀਆਂ ਇੰਦਾ ਲੱਗਦਾ ਜਿਵੇਂ ਉਹਨੂੰ ਛਡਾਉਂਦੀਆਂ ਹੁੰਦੀਆਂ ਪਰ ਉਹ ਛਡਾਉਂਦੀਆਂ ਨਹੀਂ ਉਹ ਤੇ سپورਟ ਕਰਾਉਂਦੀਆਂ ਉਹਨੂੰ ਕੋਲੇ ਖੜ ਕੇ ਯਾਨੀ ਘਟਾਉਂਦੀਆਂ ਆ ਮੈਂ ਜਰ ਮਾਤਾ ਨੂੰ ਇਹ ਨਹੀਂ ਇਨਸਾਨੀਅਤ ਘਿਰ ਗਈ ਆਪਣੀ ਯਾਰ ਹਨਾ ਵੀ ਪਸ਼ੂਆਂ ਨੂੰ ਆਪਾਂ ਕੁੱਟੀ ਜਾਂਦੇ ਹਾਂ ਮਾੜੀ ਮੋਟੀ ਸ਼ਰਮ ਕਰ ਲੈ ਯਾਰ ਪੰਜਰਾ ਹੋ ਸਕਦਾ ਦਾੜੀ ਰੱਖੀ ਆ ਗੁਰਸਿੱਖ ਬੰਦਾ ਹੋਵੇ ਪਰ ਸ਼ਰਮ ਹੈ ਨਹੀਂ ਸ਼ਰਮ ਦਾ ਘਾਟਾ ਇਹ ਬਜ਼ੁਰਗ ਮਾਤਾ ਇਹ ਜੇ ਤਾਂ ਤੇਤਰੀ ਮਾਂ ਲੱਗਦੀ ਯਾਰ ਨਹੀਂ ਸੰਭੀ ਜਾਂਦੀ ਉਹਨੂੰ ਬਿਰਧ ਆਸ਼ਰਮ ਭੜੇ ਆ ਉੱਥੇ ਜਵਾਂ ਕਰਾ ਦੇ ਚਾਹ ਜਾਂ ਤਾਂ ਜਵਾਲ ਮਨਾ ਕਰੋ ਯਾਰ ਫੇਰ ਵੀ ਤੁਹਾਡਾ ਕੋਈ ਨਾ ਕੋਈ ਰਿਸ਼ਤਾ ਹੋਊਗਾ ਇਹ ਵੀਡੀਓ ਪਤਾ ਨਹੀਂ ਹੈ ਕਿੱਥੋਂ ਦੀ ਹੈ ਵਾਇਰਲ ਹੋਈ ਜਾਂਦੀ ਹੈ ਜਿਹਦਾ ਪਤਾ ਕਰੀਏ ਵੀ ਹੈ ਕਿੱਥੋਂ ਦੀ ਹੈ ਆਪਾਂ ਆਦੋ ਹੀ ਲੱਗਦੀ ਆ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਉਸ ਜਾਲਮ ਤੇ ਜਿਹੜਾ ਮੁਕੀਆਂ ਨਾਲ ਖੁਨਾ ਨਾਲ ਕੁੱਟਿਆ ਜਾਂਦਾ ਤੇ ਕੋਲੇ ਤੋਂ ਔਰਤਾਂ ਖੜੀਆਂ ਜਾਂਦੇ ਸੱਤ ਲੱਗਦੀ ਹੋਣੀ ਕਿ ਦਸ ਘਟੇ ਜਨ ਦਿਖਾਈ ਚੱਤੀ ਪਰ ਤੁਸੀਂ ਸ਼ਰਮ ਕਰ ਦੀ ਹੋਣੀ ਹੋਣੀ ਪੜੀ ਗਈ ਹੈ ਬੇਟਾ ਜਲ ਵਿੱਚ ਯਾਰ ਇਹ ਜੋ ਆਪਾਂ ਕਰਾਂਗੇ ਉਹ ਜਾ ਆਪਾਂ ਨੂੰ ਕਰਨਾ ਪਏਗਾ ਪਰਮਾਤਮਾ ਤੋਂ ਜਿਵੇਂ ਬਾਈਕ ਟੂ ਜਾਣਾ ਮਾਣਦਾ ਤਾਂ ਕੋਈ ਮਾਣੋ ਧਰਮਾਂ ਨਾਲ ਉਹਦਾ ਕੋਈ ਸ਼ੰਕਾ ਪੁੰਨ ਨਹੀਂ ਮੜੀ ਕੋਈ ਇਹ ਤਾਂ ਆਦਾ ਜਿਵੇਂ ਕੋਈ ਨਹਿਰਾ ਅਤੀ ਹੁੰਦਾ ਜਿਵੇਂ ਉਹਨੂੰ ਪੜਦਾ ਹਰ ਉਹਨੇ ਕੋਈ ਨਹੀਂ ਹੈ ਖੇਲ ਕਰੋ ਉਸ ਜਾਲਮ ਦਾ ਉਸ ਬੁਛੜ ਦਾ ਪਤਾ ਲੱਗੇ ਵੀ ਹੈ ਕੌਣ ਹੈ ਕਿਹੜਾ ਮਾਈ ਦਾ ਲਾਲ ਆ ਇਹ ਤੇ ਕਾਨੂੰਨੀ ਕਾਰਵਾਈ ਹੋਵੇ ਜੋ ਇਸ ਤਰ੍ਹਾਂ ਇਹ ਬਜ਼ੁਰਗ ਮਾਤਾਂ ਨੂੰ ਕੁੱਟਦਾ ਮਾਂ ਇੱਕ ਮਾਂ ਹੁੰਦੀ ਆ ਉਹ ਆਪਣੇ 5-4 ਪੁੱਤਾਂ ਸਾਂਭ ਲੈਂਦੀ ਆ ਜਾਂ 5-4 ਜਾਂ 2-3 ਧੀਆ ਹੁੰਦੀਆਂ ਦੋ ਪੁੱਤ ਹੁੰਦੇ ਆ ਉਹ ਸਾਂਭ ਲੈਂਦੀ ਆ ਪਰ ਜਦੋਂ ਮਾਂ ਨੂੰ ਸਾਂਭਣ ਦਾ ਟਾਈਮ ਹੁੰਦਾ ਨਾ ਉਹ ਬਦਾਨੀਏ ਕਸਾਈ ਕਾ ਤੋਂ ਬਣ ਜਾਂਦੇ ਆ ਲੋਕ ਜਿਆਦਾਤਰ ਆਪਾਂ ਵੇਣੇ ਆ ਵੀ ਦਰਬਾਸ਼ਰਮ ਜਮਾਂ ਕਰਾ ਦਿੰਦੇ ਆ ਐਸ ਝੁਲਮ ਨਾਲੋਂ ਤਾਂ ਉੱਥੇ ਜਮਾਂ ਕਰਾਏ ਚੰਗਾ ਇਹ ਝੁਲਮ ਦਾ ਨਾਮ ਹੋ ਯਾਰ ਮਾਂ ਪਿਓ ਇੱਕ ਵਾਰੀ ਮਿਲ ਮਿਲਿਆ ਦੁਨੀਆ ਤੇ ਦਵਾਰਾ ਨਹੀਂ ਮਿਲਣਾ ਨਾ ਆਪਾਂ ਆਪਣੇ ਧੀਆਂ ਪੁੱਤਣ ਦੁਆਰਾ ਮਿਲਣਾ ਮਾਂ ਦਾ ਖਰਚ 9 ਮਹੀਨੇ ਆਪਣੇ ਪੇਟ ਦੇ ਵਿੱਚ ਰੱਖਦੀ ਹੈ ਤੇ ਆਪਣੇ ਪੇਟ ਦੇ ਨਾਲ ਆਪਾਂ ਜੇ ਇੱਕ ਘੰਟਾ ਘੱਟਾ ਹੀ ਬੰਦ ਕੇ ਰੱਖੀਏ ਨਾ ਤਾਂ ਪਤਾ ਲੁ ਕੀ ਤਕਲੀਫ ਹੁੰਦੀ ਹੈ ਤੇ ਐਡਾ ਜਲਮ ਹੁੰਦਾ ਕਹਿੰਦਾ ਇਹ ਜਿਹਾ ਨਹੀਂ ਹੁੰਦਾ ਦਸਾਂ ਘਰਾ ਮਗਰ ਪੰਜ ਸੱਤਾਂ ਘਰਾ ਦਾ ਹੀ ਹਾਲ ਬਾਕੀ ਮਾਂ ਪੇਲ ਨੂੰ ਵੀ ਚਾਹੀਦਾ عمر ਦੇ ਨਾਲ ਉਹਨੂੰ ਬਦਲਣਾ ਚਾਹੀਦਾ ਕਿ ਜਿਹੜਾ ਪਹਿਲਾ ਸਮਾਂ ਲੰਘ ਗਿਆ ਉਹ ਹੁਣ ਨਹੀਂ ਆਉਣਾ ਜੋ ਹੁਣ ਵਾਲਾ ਸਮਾਂ ਉਹ ਬਾਅਦ ਨਹੀਂ ਆਉਣਾ ਪਹਿਲਾ ਸਮਾਂ ਇਹ ਸੀਗਾ ਵੀ ਜ਼ਿਆਦਾਤਰ ਮਾਈਆਂ ਮਾਤਾ ਸਾਡੀਆਂ ਬੀਬੀਆਂ ਉਹ ਇੱਥੇ ਕੰਮ ਕਰਦੀਆਂ ਸੀਗੀਆਂ ਤੇ ਦੂਤੜੇ ਲੱਕਣਾ ਤਾਂ ਕੱਪੜੇ ਧੋਣੇ ਕੋਈ ਵੀ ਜਣੀ ਸਫਾਈ ਕਰਨੀ ਇੱਥੇ ਕੰਮ ਸੀ ਜਿਹੜੇ ਇੱਥੇ ਮਿਹਨਤ ਜਾਰੀ ਰਹਿੰਦੀ ਸੀ ਅੱਜ ਕੱਲ ਮਿਹਨਤ ਘਟ ਗਈਆਂ ਘਰੇ ਆਪਣੇ ਸਫਾਈਆਂ ਕਰਨ ਨੂੰ ਪੋਚੇ ਲਾਉਣ ਨੂੰ ਬੁੜੀਆਂ ਰੱਖੀਆਂ ਕੱਪੜੇ ਧੋਣ ਨੂੰਔਰਤਾਂ ਬੀਬੀਆਂ ਬੁੜੀਆਂ ਰੱਖੀਆਂ ਕੰਮ ਕਰਨ ਨੂੰ ਹੈ ਨਹੀਂ ਤੇ ਵਿਹਲੀਆਂ ਖਾ ਖਾ ਕੇ ਮਸ਼ਰੀਆਂ ਜਾਂ ਵੱਧ ਵੱਧ ਕੀ ਆ ਫੂਨ ਬੜੇ ਹੱਥ ਦੇ ਸੰਭਾਲ ਫੂਨ ਹੈ ਕਿ ਹਰੇਕ ਹੱਥ ਦੇ ਵਿੱਚ ਵੀਡੀਓ ਬਣਾ ਆਪਣਾ ਅਸਟਾ ਕੰਮ ਦੇ ਫਾਟੋ ਨੂੰ ਦੇਖਦੇ ਹਣੀਆਂ ਨੇ ਅਦਲੀਲ ਨੂੰ ਪਾਉਂਦੇ ਆਵਨ ਕਿ ਕੀ ਦਾ ਸਮਝੀ ਆਪਣਾ ਟੌਪਕ ਵੀ ਰਹੀ ਆ। ਕੋਲਡ ਟ੍ਰੈਂਡਾਂ ਨੂੰ ਉਹ ਬੱਲੇ ਕੇ ਵੀਡੀਓ ਵਾਤਵਾਣ ਸ਼ੇਅਰ ਕਰਕੇ ਬਾਇਲੋਕ ਨੂੰ ਨਿਕਾਲ ਰਹੀ ਹੈ। ਦੇਖ ਨਾ ਆਦਾ ਦੇਖ ਪੈਂਦਾ ਦੇਖੀ ਵੀ ਜਦ ਕਰੇ ਹੱਥਾਂ। ਮੀਤਾਂ ਦੇ ਡੈਕ ਨਾ ਅੰਗੀਆਂ ਦਾ ਚੁੱਕੇ। ਕੋਲ ਕੰਦੇ ਬਹੁਤ ਮਾੜੀ ਗੱਲ। ਬਹੁਤ ਮਾੜੀ। ਅੰਜੀ ਇਹ ਕਾ ਵੀਡੀਓ ਵਾਇਰਲ ਹੋਈ ਜਾਂਦੀ ਆ। ਕੌਤੇ ਪਹੁੰਚੀ ਕਿ ਉਹਨਾਂ ਦਾ ਇਹ ਨਵੀਂ ਵੀਡੀਓ ਬਰਾਣੀ ਹੋਏ ਇੱਕ ਅਪਯਰਤ ਮਾਤਾ ਨੂੰ ਇੱਕ ਜਾਲ ਵਿੱਚ ਪੁੱਟਦਾ ਇੱਕ ਦਰਿੰਦਾ